ਇਸ ਵੇਲੇ ਪੰਜਾਬ ਦੇ ਨਤੀਜੇ ਲਗਭਗ ਸਾਹਮਣੇ ਆ ਚੁੱਕੇ ਨੇ। ਗੁਰਦਾਸਪੁਰ ਤੋਂ ਕਾਂਗਰਸ ਹੈ, ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਹੈ, ਜਲੰਧਰ ਤੋਂ ਵੱਡੀ ਲੀਡ ਦੇ ਨਾਲ ਕਾਂਗਰਸ ਜਿੱਤੀ ਹੈ ਔਰ ਫਿਰੋਜ਼ਪੁਰ ਦੇ ਵਿੱਚ ਮੁਕਾਬਲਾ ਨੈਕ ਟੂ ਨੈਕ ਜਾਰੀ ਹੈ। ਫਿਰੋਜ਼ਪੁਰ ਦੇ ਵਿੱਚ ਉਲਟਫੇਰ ਹੋ ਸਕਦਾ। ਬਠਿੰਡਾ ਤੋਂ ਲਗਭਗ ਜਿਹੜਾ ਹੈਗਾ ਬੀਬਾ ਹਰਸਿਮਰਤ ਕੌਰ ਬਾਦਲ ਜਿੱਤ ਚੁੱਕੇ ਨੇ, ਫਿਰੋਜ਼ਪੁਰ ਤੋਂ ਕਾਂਗਰਸ ਜਿੱਤ ਚੁੱਕੀ ਹੈ ਔਰ ਫਰੀਦਕੋਟ, ਖਡੂਰ ਸਾਹਿਬ ਤੋਂ ਜਿਹੜਾ ਹੈਗਾ ਪੰਥਕ ਲਹਿਰ ਉੱਭਰੀ ਆ। ਤਾਂ ਖਾਸ ਤੌਰ ਤੇ ਇਸ ਪੂਰੇ ਚੋਣ ਪ੍ਰਕਿਰਿਆ ਦੇ ਵਿੱਚ ਫਰੀਦਕੋਟ ਔਰ ਖਡੂਰ ਸਾਹਿਬ ਜਿਹੜਾ ਹੈਗਾ ਅਜਿਹੇ ਦੋ ਕੰਸਟੀਚੁਐਂਸੀ ਰਹੇ ਜਿੱਥੇ ਪੂਰੇ ਲੋਕਾਂ ਦੀ ਨਜ਼ਰ ਰਹੀ, ਪੂਰੇ ਲੋਕ ਇਸ ਹਲਕਿਆਂ ਦੇ ਵੱਲ ਧਿਆਨ ਖਿੱਚਦੇ ਰਹੇ ਕਿਉਂਕਿ ਇੱਥੇ ਪੰਥਕ ਫਿਜ਼ਾ ਦੇ ਵਿੱਚ ਵੱਡੀ ਹਵਾ ਸੀ। ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਸੀ ਤਾਂ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਸੀ। ਤਾਂ ਵਿਰਸਾ ਸਿੰਘ ਵਲਟੋਹਾ ਜਿਹੜੇ ਹੈਗੇ ਨੇ, ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਆ, ਜ਼ਮਾਨਤ ਜ਼ਬਤ ਹੋ ਚੁੱਕੀ ਆ ਵਿਰਸਾ ਸਿੰਘ ਵਲਟੋਹਾ ਦੀ। ਸਮਝਣ ਦੀ ਕੋਸ਼ਿਸ਼ ਵੀ ਕਰਾਂਗੇ ਅਸੀਂ ਕਿ ਕੀ ਕਾਰਨ ਰਹੇ, ਪੰਥਕ ਲਹਿਰ ਨੂੰ ਐਡਾ ਵੱਡਾ ਹੁਲਾਰਾ ਕਿਉਂ ਮਿਲਿਆ, ਕਿਵੇਂ ਉਹ ਜਿੱਤੇ। ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਅਸੀਂ ਪਰਿਵਾਰ ਦੇ ਨਾਲ ਗੱਲ ਕੀਤੀ, ਉਹਨਾਂ ਨੇ ਕੁਝ ਵੀ ਬੋਲਣ ਤੋਂ ਇਨਕਾਰ ਕਰਦੇ ਹੋਏ ਸਿਰਫ ਇੰਨਾ ਕਿਹਾ ਕਿ ਅਸੀਂ ਸੰਗਤ ਦਾ ਧੰਨਵਾਦ ਕਰਦੇ ਹਾਂ ਔਰ ਇਸ ਮਰਿਆਦਾ ਦੇ ਵਿੱਚ ਰਹਿ ਕੇ ਅਸੀਂ ਤਮਾਮ ਸਾਡੇ ਜਿੰਨੇ ਵੀ ਸਮਰਥਕ ਸੀ ਉਹਨਾਂ ਨੂੰ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਕਿ ਕੋਈ ਵੀ ਜਸ਼ਨ ਨਾ ਮਨਾਇਆ ਜਾਵੇ ਔਰ ਭਾਈ ਸਾਹਿਬ ਦਾ ਉਹਨਾਂ ਨੇ ਕਿਹਾ ਕਿ ਇਹੀ ਹੁਕਮ ਹੋਇਆ ਕਿ ਕੋਈ ਵੀ ਜਸ਼ਨ ਨਾ ਮਨਾਇਆ ਜਾਵੇ ਔਰ ਕਿਸੇ ਵੀ ਜਸ਼ਨਾਂ ਤੋਂ ਦੂਰ ਰਿਹਾ ਜਾਵੇ, ਕੋਈ ਢੋਲ ਧਮੱਕਾ ਨਾ ਹੋਵੇ, ਕਿਉਂਕਿ ਹਾਲੇ ਵੀ ਸਿੱਖ ਜਿਹੜੇ ਹੈਗੇ ਨੇ 84 ਦਾ ਜਿਹੜਾ ਹੈਗਾ ਕਹਿਰ ਨਹੀਂ ਭੁੱਲੇ। ਤਾਂ ਵਿਰਸਾ ਸਿੰਘ ਵਲਟੋਹਾ ਦੇ ਨਾਲ ਗੱਲ ਕਰਦੇ ਹਾਂ, ਕੀ ਕਾਰਨ ਰਹੇ।
Currently switched off. Please try later. जिस नंबर से आप संपर्क करना चाहते हैं, वो अभी स्विच ऑफ है।
ਤਾਂ ਵਿਰਸਾ ਸਿੰਘ ਵਲਟੋਹਾ ਦਾ ਨੰਬਰ ਸਵਿਚ ਆਫ ਆ ਰਿਹਾ, ਨਜ਼ਰਾਂ ਸਭ ਦੀਆਂ ਉਹਨਾਂ ਤੇ ਲੱਗੀਆਂ ਹੋਈਆਂ ਸੀ।
ਇਸ ਵੇਲੇ ਬੰਦ ਹੈ, ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ।
ਤਾਂ ਵਿਰਸਾ ਸਿੰਘ ਵਲਟੋਹਾ ਦਾ ਨੰਬਰ ਇਸ ਵੇਲੇ ਬੰਦ ਆ। ਦੂਸਰੀ ਵਾਰ ਵੀ ਕੋਸ਼ਿਸ਼ ਕਰਾਂਗੇ ਕਿ ਸ਼ਾਇਦ ਵਿਰਸਾ ਸਿੰਘ ਵਲਟੋਹਾ ਦੇ ਨਾਲ ਸਾਡੀ ਗੱਲਬਾਤ ਹੋ ਸਕੇ। ਕੀ ਸਮੀਕਰਨ ਇਸ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅਸੀਂ
जिस नंबर से आप संपर्क करना चाहते हैं, वो अभी स्विच ऑफ है।
ਸਵਿਚ ਆਫ ਹੈ ਵਿਰਸਾ ਸਿੰਘ ਵਲਟੋਹਾ ਦਾ ਨੰਬਰ। ਤਾਂ ਕੋਸ਼ਿਸ਼ ਕਰ ਰਹੇ ਸੀ ਕਿ ਸ਼ਾਇਦ ਉਹਨਾਂ ਤੋਂ ਸਾਨੂੰ ਕੁਝ ਇਹ ਸਮਝਣ ਦੀ ਅਸੀਂ ਕੋਸ਼ਿਸ਼ ਕਰ ਰਹੇ ਸੀ ਕੀ ਗੱਲ ਹੋਈ ਕਿ ਪੰਥਕ ਹੁਲਾਰਾ ਭਾਈ ਸਾਹਿਬ ਦੇ ਵੱਲ ਜ਼ਿਆਦਾ ਰਿਹਾ ਔਰ ਜਿਹੜੀ ਪੰਜਾਬ ਦੀ ਪੰਥਕ ਪਾਰਟੀ ਸੀ, ਧਰਾਤਲ ਦੇ ਨਾਲ ਜੁੜੀ ਹੋਈ ਪਾਰਟੀ ਸੀ ਔਰ ਲਗਾਤਾਰ ਪੰਥ ਦੀ ਗੱਲ ਕਰ ਰਹੀ ਸੀ, ਉਸ ਨੂੰ ਪੰਜਾਬ ਦੇ ਜਾਂ ਪੰਥ ਦੇ ਲੋਕਾਂ ਦਾ ਵਿਸ਼ਵਾਸ ਕਿਉਂ ਨਹੀਂ ਮਿਲਿਆ? ਤਾਂ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਚੁੱਕੇ ਨੇ ਔਰ ਫੈਸਲਾ ਉਹਨਾਂ ਦੇ ਹੱਕ ਦੇ ਵਿੱਚ ਕੁਝ ਦੇਰ ਦੇ ਬਾਅਦ ਅਨਾਉਂਸ ਹੋ ਜਾਵੇਗਾ, ਪਰ ਇਸ ਵਿਚਕਾਰ ਵਿਰਸਾ ਸਿੰਘ ਵਲਟੋਹਾ ਵੱਲੋਂ ਆਪਣਾ ਨੰਬਰ ਬੰਦ ਕੀਤਾ ਜਾ ਚੁੱਕਿਆ ਹੈ। ਕੀ ਕੁਝ ਕਾਰਨ ਰਹੇ ਉਸ ਸੀਟ ਤੇ, ਐਨਾਲਿਸਿਸ ਬਾਅਦ ਦੇ ਵਿੱਚ ਹੋਣਗੇ, ਪਰ ਇਸ ਵੇਲੇ ਦੋ ਸੀਟਾਂ ਪੰਥ ਦੇ ਖਾਤੇ ਦੇ ਵਿੱਚ ਜਾਂਦੀਆਂ ਹੋਈਆਂ ਦਿਖ ਰਹੀਆਂ ਨੇ।